ਸਤਿ ਸ਼੍ਰੀ ਅਕਾਲ ਜੀ, Dainik Ujala ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਲੋਕ ਸਭਾ ਇਲੈਕਸ਼ਨ 2024 ਦੀਆਂ ਤਿਆਰੀਆਂ ਪੂਰੀਆਂ ਜ਼ੋਰਾਂ ਸ਼ੋਰਾਂ ਦੇ ਨਾਲ ਚੱਲ ਰਹੀਆਂ ਤੇ ਜਿੰਨੇ ਵੀ ਰਾਜਨੀਤਿਕ ਖਿਡਾਰੀ ਨੇ ਆਪਣੀ ਆਪਣੀ ਕਮਰ ਕੱਸ ਕੇ ਮੈਦਾਨ ਦੇ ਵਿੱਚ ਪੂਰੀ ਤਰ੍ਹਾਂ ਉਤਰੇ ਹੋਏ ਨੇ। ਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਹੋਟ ਸੀਟਾਂ ਨੇ, ਜਿਨ੍ਹਾਂ ਵਿੱਚੋਂ ਇੱਕ ਜਲੰਧਰ ਦੀ ਸੀਟ ਵੀ ਬਹੁਤ ਹੋਟ ਸੀਟ ਮੰਨੀ ਗਈ ਹੈ, ਜਿਸ ਲਈ ਐਕਸ ਸੀਐਮ ਚਰਨਜੀਤ ਚੰਨੀ ਨੂੰ ਖਾਸ ਕਰਕੇ ਜਲੰਧਰ ਤੋਂ ਉਤਾਰਿਆ ਗਿਆ। ਤੇ ਹੁਣ ਗੱਲ ਕਰਦੇ ਹਾਂ, ਪਿਛਲੇ ਦਿਨੀ ਬੀਬੀ ਜਗੀਰ ਕੌਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਦ ਮਹਿੰਦਰ ਸਿੰਘ ਕੇਪੀ ਅਤੇ ਚਰਨਜੀਤ ਚੰਨੀ ਦਾ ਪੇਪਰ ਨਾਮਜ਼ਦਗੀ ਦੌਰਾਨ ਆਹਮਣਾ ਸਾਹਮਣਾ ਹੁੰਦਾ ਹੈ। ਉਸ ਦੌਰਾਨ ਬੀਬੀ ਜਗੀਰ ਕੌਰ ਵੀ ਮਹਿੰਦਰ ਸਿੰਘ ਕੇਪੀ ਦੇ ਨਾਲ ਸੀ। ਉਸ ਸਮੇਂ ਬੀਬੀ ਜਗੀਰ ਕੌਰ ਨਾਲ ਕੀ ਹੋਇਆ, ਅਸਲ ਸੱਚ ਲੋਕਾਂ ਦੇ ਸਾਹਮਣੇ ਨਹੀਂ ਆਇਆ। ਚਰਨਜੀਤ ਚੰਨੀ ਦੇ ਪੀਏ ਖੁਸ਼ਵਿੰਦਰ ਨੇ ਬੀਬੀ ਜਾਗੀਰ ਕੌਰ ਨੂੰ
ਕੀ ਸਾਬਤ ਕਰਨਾ ਚਾਹੁੰਦੇ ਆ ਇਹ? ਹੈਂ? ਵੱਡੇ ਪੰਥਕ ਤੁਸੀਂ, ਕਿਹੜੇ ਪੰਥਕ ਓਏ? ਆ ਕੇ ਗੋਲਕ ਦੇ ਪੈਸੇ।
ਗਲਤ ਸ਼ਬਦਾਂ ਨਾਲ ਹਮਲਾ ਕੀਤਾ। ਇੰਨਾ ਕੁਝ ਹੋਣ ਦੇ ਬਾਵਜੂਦ ਬੀਬੀ ਜਗੀਰ ਕੌਰ ਨੇ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕੀਤੀ। ਕੀ ਲੱਗਦਾ ਹੈ, ਬੀਬੀ ਜਗੀਰ ਕੌਰ ਮਹਿੰਦਰ ਸਿੰਘ ਕੇਪੀ ਦੀ ਸਪੋਰਟ ਕਰ ਰਹੀ ਹੈ ਜਾਂ ਫਿਰ ਚਰਨਜੀਤ ਚੰਨੀ ਦੀ? ਮਹਿੰਦਰ ਸਿੰਘ ਕੇਪੀ ਦੇ ਕੁਝ ਆਪਣੇ ਲੋਕ ਹੀ ਮਹਿੰਦਰ ਸਿੰਘ ਕੇਪੀ ਦੀ ਹਾਰ ਦਾ ਕਾਰਨ ਬਣ ਸਕਦੇ ਹਨ। ਉਹ ਆਪਣੇ ਲੋਕ ਕੌਣ ਹੋ ਸਕਦੇ ਹਨ? ਤੁਸੀਂ ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਦਿਓ। Dainik Ujala ਤੋਂ ਅਸ਼ੋਕ ਦੀ ਰਿਪੋਰਟ।